ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਲਿਖਿਆ ਵੇਖ ਰਹੇ ਹੋ, ਜਾਣੋ ਕਿਸਨੇ ਬੰਦ ਕਰਵਾਇਆ ਸੀ ਸ੍ਰੀ ਦਰਬਾਰ ਸਾਹਿਬ ਚੌਰ ਕਰਨਾ। ਤੁਸੀਂ ਇਹ ਘਟਨਾ ਸ਼ਾਇਦ ਪਹਿਲਾਂ ਸੁਣੀ ਹੋਵੇ ਜਾਂ ਨਾ ਸੁਣੀ ਹੋਵੇ, ਕਿਉਂਕਿ ਸਾਡੇ ਵਿੱਚ ਸੰਗਤ ਜੀ ਕੱਟੜਤਾ ਜਿਹੜੀ ਹੈ ਉਹ ਜ਼ਿਆਦਾ ਆ ਗਈ ਹੈ। ਅਸੀਂ ਹਰੇਕ ਚੀਜ਼ ਨੂੰ ਖੰਡਨ ਕਰਨਾ ਹੁੰਦਾ ਹੈ ਤੇ ਹਰੇਕ ਚੀਜ਼ ਤੇ ਤਰਕ ਕਰਨਾ ਹੁੰਦਾ ਹੈ। ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜਦੋਂ ਪਾਲਕੀ ਸਾਹਿਬ ਤੁਸੀਂ ਦਰਸ਼ਨ ਕੀਤੇ ਹੋਣਗੇ, ਪਾਲਕੀ ਸਾਹਿਬ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਉਂਦੇ ਨੇ ਪਾਲਕੀ ਵਿੱਚ ਸੁਭਾਇਮਨ ਹੋ ਕੇ, ਤੇ ਉਦੋਂ ਸੇਵਾਦਾਰ ਜਿਹੜੇ ਨੇ ਸੰਗਤ ਜੀ ਉਹ ਚੌਰ ਸਾਹਿਬ ਦੀ ਸੇਵਾ ਨਿਭਾਉਂਦੇ ਹੁੰਦੇ ਨੇ। ਤੁਸੀਂ ਆਮ ਹੀ ਦਰਸ਼ਨ ਕੀਤੇ ਹੋਣਗੇ ਜਦੋਂ ਪਾਲਕੀ ਸਾਹਿਬ ਅੰਮ੍ਰਿਤ ਵੇਲੇ ਆਉਂਦੀ ਹੈ, ਸੇਵਾਦਾਰ ਚੌਰ ਸਾਹਿਬ ਕਰਦੇ ਹੁੰਦੇ ਨੇ ਸੰਗਤ ਜੀ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਮ੍ਰਿਤ ਵੇਲੇ ਆਉਂਦੇ ਨੇ ਦਰਬਾਰ ਸਾਹਿਬ, ਉਹ ਜਿਹੜਾ ਚੌਰ ਸਾਹਿਬ ਸੰਗਤ ਜੀ ਜਦੋਂ ਸੰਗਤਾਂ ਗੁਰਮੁਖ ਪਿਆਰੇ ਜਿਹੜੇ ਸੇਵਾਦਾਰ ਕਰਦੇ ਨੇ, ਉਦੋਂ ਸੰਗਤ ਜੀ ਉਹ ਉੱਥੇ ਬੰਦ ਕਰਵਾ ਦਿੱਤਾ ਸੀ ਕਿ ਚੌਰ ਸਾਹਿਬ ਕਰਨ ਦੀ ਲੋੜ ਨਹੀਂ, ਇਹ ਸ਼ਬਦ ਗੁਰੂ ਹੈ, ਇਹਨੂੰ ਚੌਰ ਸਾਹਿਬ ਕਰਨ ਦੀ ਲੋੜ ਨਹੀਂ ਹੈ। ਕਿਹਨਾਂ ਨੇ ਬੰਦ ਕਰਾਇਆ ਇਹ ਤੁਸੀਂ ਆਪ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਉਹਨਾਂ ਦਾ ਵੀਡੀਓ ਦੇ ਵਿੱਚ ਨਾਮ ਨਹੀਂ ਲੈਣਾ, ਤੇ ਉਹਨਾਂ ਨੇ ਬੰਦ ਕਰਵਾ ਦਿੱਤਾ। ਜਿਨ੍ਹਾਂ ਨੇ ਉਹਨਾਂ ਦਾ ਨਾਮ ਪੁੱਛਣਾ ਹੋਵੇ ਸੰਗਤ ਜੀ ਕਿ ਉਹ ਕੌਣ ਸਨ ਜਿਨ੍ਹਾਂ ਨੇ ਬੰਦ ਕਰਵਾਇਆ, ਮੈਨੂੰ WhatsApp ਤੇ ਮੈਸੇਜ ਕਰ ਲੈਣ, ਅਸੀਂ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਚਿਰ ਸੰਗਤ ਜੀ ਚੌਰ ਸਾਹਿਬ ਬੰਦ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਚੌਰ ਸਾਹਿਬ ਨਹੀਂ ਹੁੰਦਾ ਰਿਹਾ ਸ੍ਰੀ ਹਰਿਮੰਦਰ ਸਾਹਿਬ। ਜਦੋਂ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲੇ, ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲਿਆਂ ਨੂੰ ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਸੰਗਤ ਜੀ ਇੱਕ ਦਮਦਮੀ ਟਕਸਾਲ ਦਾ ਅਸਥਾਨ ਹੈ ਭਾਈ ਮਣੀ ਸਿੰਘ ਦਾ। ਭਾਈ ਮਣੀ ਸਿੰਘ ਦੀ ਜੋ ਟਕਸਾਲ ਹੈ, ਇੱਕ ਬਾਬਾ ਦੀਪ ਸਿੰਘ ਦੀ ਦਮਦਮੀ ਟਕਸਾਲ ਹੈ, ਇੱਕ ਭਾਈ ਮਣੀ ਸਿੰਘ ਦੀ ਟਕਸਾਲ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਉੱਥੋਂ ਦੇ ਮਹਾਂਪੁਰਸ਼ ਹੋਏ ਨੇ ਸੰਤ ਅਮੀਰ ਸਿੰਘ।
ਸੰਤ ਅਮੀਰ ਸਿੰਘ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਾ ਕਿ ਚੌਰ ਸਾਹਿਬ ਦੀ ਸੇਵਾ ਕੋਈ ਨਹੀਂ ਨਿਭਾ ਰਿਹਾ, ਬੰਦ ਹੋਇਆ ਪਿਆ, ਉਹਨਾਂ ਨੇ ਫਿਰ ਸੰਤ ਬਾਬਾ ਜਿਹੜਾ ਪ੍ਰੇਮ ਸਿੰਘ ਮੁਰਾਰੇ ਵਾਲੇ ਸੀ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਭਾਈ ਚੌਰ ਸਾਹਿਬ ਸ਼ੁਰੂ ਕਰੋ, ਇਹ ਮਰਿਆਦਾ ਦੀ ਉਲੰਘਣਾ ਕਰ ਰਹੇ ਹੋ ਤੇ 24 ਘੰਟੇ ਗੁਰੂ ਸਾਹਿਬ ਤੇ ਚੌਰ ਸਾਹਿਬ ਹੋਣਾ ਚਾਹੀਦਾ ਹੈ। ਜੇ ਆਪਾਂ ਗੁਰੂ ਸਾਹਿਬ ਨੂੰ ਜਾਗਦੀ ਜੋਤ ਸਮਝਦੇ ਹਾਂ। ਤੇ ਉਦੋਂ ਸੰਗਤ ਜੀ ਬਾਬਾ ਪ੍ਰੇਮ ਸਿੰਘ ਮੁਰਾਰੇ ਵਾਲੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਸੀ ਉਸ ਟਾਈਮ, ਉਹਨਾਂ ਨੇ ਫਿਰ ਸੰਗਤ ਜੀ ਸੰਤ ਅਮੀਰ ਸਿੰਘ ਜੀ ਦੇ ਕਹਿਣ ਤੇ ਚੌਰ ਸਾਹਿਬ ਦੁਬਾਰਾ ਹਰਿਮੰਦਰ ਸਾਹਿਬ ਸ਼ੁਰੂ ਹੋਇਆ ਸੀ। ਤੇ ਹੁਣ ਸੰਗਤ ਜੀ ਹਰੇਕ ਗੱਲ ਦਾ ਇਹ ਖੰਡਨ ਕਰ ਰਹੇ ਨੇ, ਹੀਟਰ ਨਹੀਂ ਲਾਉਣਾ ਚਾਹੀਦਾ, ਏਸੀ ਨਹੀਂ ਲਾਉਣਾ ਚਾਹੀਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕੰਬਲ ਨਹੀਂ ਪਾਉਣਾ ਚਾਹੀਦਾ, ਇਹਨੂੰ ਭੋਗ ਨਹੀਂ ਲਾਉਣਾ ਚਾਹੀਦਾ। ਤੁਸੀਂ ਆਪ ਸਮਝ ਗਏ ਹੋਗੇ ਕਿ ਉਹ ਕੌਣ ਸਨ ਜਿਨ੍ਹਾਂ ਨੇ ਚੌਰ ਸਾਹਿਬ ਬੰਦ ਕਰਵਾਇਆ। ਜਿਹੜੇ ਅੱਜ ਕਹਿ ਰਹੇ ਨੇ ਕਿ ਗੁਰੂ ਸਾਹਿਬ ਨੂੰ ਏਸੀ ਦੀ ਲੋੜ ਨਹੀਂ ਹੈ, ਜਿਹੜੇ ਕਹਿ ਰਹੇ ਨੇ ਗੁਰੂ ਸਾਹਿਬ ਨੂੰ ਪ੍ਰਸ਼ਾਦੇ ਦੀ ਭੋਗ ਦੀ ਲੋੜ ਨਹੀਂ ਹੈ, ਇਹ ਕਿਹੜਾ ਛਕਦਾ ਹੈ? ਸਿੱਖਾ ਤੂੰ ਛਕਾਉਣ ਵਾਲਾ ਹੋਣਾ ਚਾਹੀਦਾ ਹੈ। ਤੇਰੀ ਭਾਵਨਾ ਦੇ ਵਿੱਚੋਂ ਕੀ ਹੈ, ਤੇਰੀ ਭਾਵਨਾ ਛਕਾਉਣ ਵਾਲੀ ਹੈ ਜਾਂ ਨਹੀਂ, ਗੱਲ ਇਸ ਤੇ ਡਿਪੈਂਡ ਕਰਦਾ ਹੈ ਕਿ ਤੂੰ ਗੁਰੂ ਸਾਹਿਬ ਨੂੰ ਛਕਾਉਣਾ ਚਾਹੁੰਦਾ ਹੈ ਜਾਂ ਨਹੀਂ ਛਕਾਉਣਾ ਚਾਹੁੰਦਾ ਪ੍ਰਸ਼ਾਦਾ, ਤੂੰ ਭੋਗ ਲਵਾਉਣਾ ਚਾਹੁੰਦਾ ਹੈ ਜਾਂ ਨਹੀਂ ਲਵਾਉਣਾ ਚਾਹੁੰਦਾ। ਜੇ ਤੂੰ ਲਵਾਉਣਾ ਨਹੀਂ ਚਾਹੁੰਦਾ ਫਿਰ ਸਮਝ ਲੈ ਗੁਰੂ ਸਾਹਿਬ ਛਕਦੇ ਨਹੀਂ। ਜੇ ਤੂੰ ਛਕਾਉਣਾ ਚਾਹੁੰਦਾ ਹੈ ਤੇ ਗੁਰੂ ਸਾਹਿਬ ਛਕਣਗੇ। ਤੇਰੀ ਪ੍ਰੇਮ ਤੇ ਤੇਰੀ ਭਾਵਨਾ ਤੇ ਡਿਪੈਂਡ ਕਰਦਾ। ਜਿਹੜੇ ਅੱਜ ਸੰਗਤ ਜੀ ਇਸ ਗੱਲ ਦਾ ਰੌਲਾ ਪਾ ਰਹੇ ਨੇ ਕਿ ਹੀਟਰ ਦੀ ਜਾਂ ਏਸੀ ਦੀ ਜਾਂ ਗੁਰੂ ਸਾਹਿਬ ਨੂੰ ਪ੍ਰਸ਼ਾਦੇ ਦੀ ਭੋਗ ਦੀ ਲੋੜ ਨਹੀਂ ਹੈ, ਉਹਨਾਂ ਨੇ ਉਸ ਸਮੇਂ ਚੌਰ ਸਾਹਿਬ ਬੰਦ ਕਰਵਾਤਾ ਸੀ ਕਿ ਇਹ ਤਾਂ ਸ਼ਬਦ ਗੁਰੂ ਹੈ, ਇਹਨੂੰ ਚੌਰ ਸਾਹਿਬ ਦੀ ਲੋੜ ਨਹੀਂ ਹੈ। ਪਰ ਉਦੋਂ ਮਹਾਂਪੁਰਸ਼ ਬਾਬਾ ਸੰਤ ਅਮੀਰ ਸਿੰਘ ਜੀ, ਜੋ ਭਾਈ ਮਣੀ ਸਿੰਘ ਜੀ ਟਕਸਾਲ ਦੇ ਮੁਖੀ ਸਨ, ਉਹਨਾਂ ਨੇ ਜਾ ਕੇ ਬਾਬਾ ਪ੍ਰੇਮ ਸਿੰਘ ਮੁਰਾਰੇ ਵਾਲਿਆਂ ਨੂੰ ਬੇਨਤੀ ਕੀਤੀ ਤੇ ਉਦੋਂ ਸੰਗਤ ਜੀ ਚੌਰ ਸਾਹਿਬ ਸ਼ੁਰੂ ਹੋਇਆ ਤੇ ਅੱਜ ਹੁੰਦਾ ਆ ਰਿਹਾ ਹੈ। ਸੇਵਾ ਨੂੰ 24 ਘੰਟੇ ਹਰਿਮੰਦਰ ਸਾਹਿਬ ਸੇਵਾ ਹੁੰਦੀ ਚੌਰ ਸਾਹਿਬ ਦੀ। ਸੋ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਭੁੱਲਾਂ ਦੀ ਮਾਫੀ। ਤੇ ਸੰਗਤ ਜੀ ਇੱਕ ਬੇਨਤੀ, ਵੀਡੀਓ ਸਾਰੀ ਵੇਖਿਆ ਕਰੋ। ਜਦੋਂ ਆਪਾਂ ਥੋੜ੍ਹੀ ਵੀਡੀਓ ਵੇਖ ਕੇ ਥੱਲੇ ਕਮੈਂਟ ਕਰ ਦਿੰਦੇ ਆ ਗਲਤ, ਫਿਰ ਤੁਹਾਨੂੰ ਪੂਰੀ ਵੀਡੀਓ ਦਾ ਪਤਾ ਨਹੀਂ ਲੱਗਦਾ ਕਿ ਵੀਡੀਓ ਵਿੱਚ ਹੁੰਦਾ ਕੀ ਹੈ। ਮੈਂ ਇੱਕ ਚੁਪਹਿਰਾ ਸਾਹਿਬ ਦੀ ਵੀਡੀਓ ਪਾਈ ਸੀ, ਕਿ ਚੁਪਹਿਰਾ ਸਾਹਿਬ ਕਰਨਾ ਗਲਤ ਹੈ ਜਾਂ ਠੀਕ ਹੈ। ਉਹਦੇ ਵਿੱਚ ਅਸੀਂ ਚੁਪਹਿਰੇ ਸਾਹਿਬ ਦੀ ਨਿੰਦਿਆ ਨਹੀਂ ਕੀਤੀ ਕਿ ਚੁਪਹਿਰਾ ਸਾਹਿਬ ਕਰਨਾ ਨਹੀਂ ਚਾਹੀਦਾ। ਚੁਪਹਿਰਾ ਸਾਹਿਬ ਅਸੀਂ ਇਹ ਕਿਹਾ ਸੀ ਕਿ ਚੁਪਹਿਰਾ ਸਾਹਿਬ ਜੇ ਤੁਸੀਂ ਇਕੱਲਾ ਨਿਤਨੇਮ ਛੱਡ ਕੇ ਆਪਦਾ ਚੁਪਹਿਰਾ ਸਾਹਿਬ ਕਰ ਰਹੇ ਹੋ, ਉੱਥੇ ਬਿਲਕੁਲ ਤੁਸੀਂ ਗਲਤ ਹੋ। ਸਿੱਖ ਨੂੰ ਪਹਿਲ ਅੰਮ੍ਰਿਤ ਵੇਲੇ ਨਿਤਨੇਮ ਪੰਜ ਬਾਣੀਆਂ ਤੋਂ ਬਾਅਦ ਆਪਾਂ ਜਿੰਨੀ ਮਰਜ਼ੀ ਬਾਣੀ ਪੜ੍ਹ ਸਕਦੇ ਹਾਂ, ਹਰ ਰੋਜ਼ ਚੁਪਹਿਰਾ ਸਾਹਿਬ ਕਰੋ, ਹਰ ਰੋਜ਼ ਕਰੋ, ਇਕੱਲਾ ਐਤਵਾਰ ਨਹੀਂ, ਹਰ ਰੋਜ਼ ਕਰੋ ਚੁਪਹਿਰਾ ਸਾਹਿਬ। ਪਰ ਜੇ ਆਖੋਗੇ ਅਸੀਂ ਨਿਤਨੇਮ ਨਾ ਕਰੀਏ, ਨਿਤਨੇਮ ਛੱਡ ਦਈਏ ਤੇ ਇਕੱਲਾ ਚੁਪਹਿਰਾ ਸਾਹਿਬ ਵੀ ਕਰ ਲਈਏ ਐਤਵਾਰ, ਉੱਥੇ ਆਪਾਂ ਗਲਤ ਆ ਸੰਗਤ ਜੀ। ਇਸ ਕਰਕੇ ਕਈਆਂ ਨੇ ਕਮੈਂਟ ਕੀਤੇ ਤੁਸੀਂ ਚੁਪਹਿਰੇ ਸਾਹਿਬ, ਸੰਗਤ ਜੀ ਚੁਪਹਿਰੇ ਸਾਹਿਬ ਉਹ ਵੀਡੀਓ ਤੁਸੀਂ ਜਾ ਕੇ ਵੇਖੋ ਚੁਪਹਿਰੇ ਸਾਹਿਬ ਵਾਲੀ, ਉੱਥੇ ਅਸੀਂ 1% ਵੀ ਇਹ ਗੱਲ ਨਹੀਂ ਕਹੀ ਕਿ ਚੁਪਹਿਰਾ ਸਾਹਿਬ ਗਲਤ ਹੈ, ਕਿਉਂਕਿ ਵੀਡੀਓ ਆਪਾਂ ਸਾਰੀ ਨਹੀਂ ਵੇਖਦੇ, ਜਦੋਂ ਮਾੜੀ ਜਿਹੀ ਵੇਖ ਕੇ ਕਮੈਂਟ ਕਰਕੇ ਗਾਂਹ ਭੱਜ ਜਾਂਦੇ ਆ, ਫਿਰ ਆਪਾਂ ਨੂੰ ਉਹ ਵੀਡੀਓ ਦਾ ਸਮਝ ਨਹੀਂ ਲੱਗਦੀ ਕਿ ਗੱਲ ਕਿਸ ਵਿਸ਼ੇ ਤੇ ਹੋ ਰਹੀ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਚੈਨਲ ਤੇ ਰਾਤ ਨੂੰ 8 ਵਜੇ ਗੁਰਬਾਣੀ ਦੀ ਲੜੀਵਾਰ ਸੰਥਿਆ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।